ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਨੂੰ ਉਸ ਵੇਲੇ ਨਸ਼ਾ ਵੇਚਣ ਵਾਲਿਆਂ ਨੂੰ ਰੋਕਣਾ ਮਹਿੰਗਾ ਪੈ ਗਿਆ, ਜਦੋਂ ਉਹਨਾਂ ਵਿਅਕਤੀਆਂ ਵੱਲੋਂ ਜਿਹੜਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਵਿਅਕਤੀ ਜਿਹੜਾ ਏ ਨੇਕ ਕੰਮ ਕਰਨ ਚੱਲਿਆ ਸੀ, ਪਰ ਉਸ ਨੂੰ ਉਲਟਾ ਜਿਹੜਾ ਏ ਮਹਿੰਗਾ ਹੀ ਪੈ ਗਿਆ, ਜਦੋਂ ਨਸ਼ਾ ਵੇਚਣ ਵਾਲੇ ਜਿਹੜੇ ਨੇ ਉਹਨਾਂ ਦੇ ਗੁਆਂਢੀ ਅਬੋਹਰ ਦੇ ਪਿੰਡ ਜਿਹੜਾ ਹੈ ਕੰਦਵਾਲਾ ਮਾਰਕੀਟ ਤੇ ਤੋਂ ਸਾਹਮਣੇ ਆ ਰਿਹਾ, ਜਿੱਥੇ ਇਹ ਇਹੋ ਜਿਹਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਇੱਕ ਵਿਅਕਤੀ ਨੂੰ ਪੜੋਸ ਦੇ ਵਿੱਚ ਨਸ਼ਾ ਵੇਚਣ ਵਾਲੇ ਜਿਹੜੇ ਨੇ ਰੋਕਣਾ ਮਹਿੰਗਾ ਪੈ ਗਿਆ। ਉਸਨੇ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਤੇ ਉਹਨਾਂ ਵਿਅਕਤੀਆਂ ਵੱਲੋਂ ਜਿਹੜੀ ਹੈ ਉਹਨਾਂ ਵਾਸਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਸ ਵਿਅਕਤੀ ਦਾ ਸਿਰ ਜਿਹੜਾ ਪਾੜ ਦਿੱਤਾ ਗਿਆ ਤੇ ਵਿਅਕਤੀ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਤਾਂ ਤੁਹਾਨੂੰ ਮੌਕੇ ਤਸਵੀਰਾਂ ਦਿਖਾ ਰਹੇ ਜਿੱਥੇ ਵਿਅਕਤੀ ਜਿਹੜਾ ਹੈ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੋਇਆ ਪਿਆ ਹੈ। ਵਿਅਕਤੀ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੈ, ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵਿੱਚ ਜਿਹੜੇ ਇਸ ਦੀ ਪੁਲਿਸ ਦੀ ਕਾਰਵਾਈ ਕਰ ਰਹੀ ਹੈ ਲਗਾਤਾਰ ਜਿਹੜੀ ਹੈ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ, ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਤਹਿਤ ਹੁਣ ਇਹਨਾਂ ਵਿਅਕਤੀਆਂ ਤੇ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਜਿਹੜੇ ਨੇ ਤਜਿੰਦਰਪਾਲ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇਹ ਕੀ ਲੱਗਦੇ ਆ ਤੁਹਾਡੇ?
ਇਹ ਸਾਡੇ ਘਰ ਵਾਲੇ ਨੇ।
ਹੂੰ ਕੀ ਘਟਨਾ ਵਾਪਰੀ ਇਹਨਾਂ ਨਾਲ ਜੀ?
ਇਹਨਾਂ ਨਾਲ ਇਹ ਹੀ ਵਾਪਰੀ ਸੀ ਵੀ ਅਸੀਂ ਕੰਮ ਤੇ ਗਏ ਸੀ ਤੇ ਵੀ ਛੋਟੀ ਸਾਡੇ ਮੇਰੇ ਦਰਾਣੀ ਸੀ ਤੇ ਉਹਨਾਂ ਨਾਲ ਬੋਲਦੇ ਰਹਿਣ।
ਹੂੰ
ਉਹ ਨਸ਼ਾ ਨੁਸ਼ਾ ਕਰ ਵੇਚਦੇ ਨੇ, ਚਿੱਟਾ ਦਾਰੂ ਵੀ ਵੇਚਦੇ ਨੇ ਤੇ ਉਹ ਵੀ ਇੱਧਰ ਆ ਕੇ ਗਾਲਾਂ ਗੁਲਾਂ ਕੱਢਦੇ ਸੀ।
ਹੂੰ ਹੂੰ ਹੂੰ
ਤੇ ਇਹ ਆਏ ਦੁਕਾਨ ਤੋਂ ਸਬਜ਼ੀ ਲੈ ਕੇ ਤੇ ਇਹਨਾਂ ਨੇ ਕਿਹਾ ਵੀ ਕੀ ਗੱਲ ਹੈ, ਵੀ ਇਸ ਤਰ੍ਹਾਂ ਗਾਲਾਂ ਕਿਉਂ ਕੱਢੀ ਜਾਂਦੇ ਨੇ?
ਹੂੰ
ਤੇ ਕਹਿੰਦੇ ਬਸ ਅਸੀਂ ਬਸ ਵੀ ਮਾਰ ਕਾਪਾ ਕੱਢਾ ਤੇ ਮਾਰ ਕੇ ਭੱਜ ਕੇ ਚਲੇ ਗਏ।
ਸ਼ਰੇਆਮ ਵੇਚੀ ਜਾਂਦਾ।
ਸਾਲ ਹੋ ਹੀ ਗਿਆ ਵੇਚਦੇ ਨੂੰ,
ਹੂੰ ਹੂੰ।
ਦਾਰੂ ਤਾਂ ਸ਼ਰੇਆਮ ਵੇਚਦੇ ਨੇ।
ਦਾਰੂ ਵੀ ਵੇਚਦੇ ਨੇ।
ਇਹਦੇ ਬਾਰੇ ਨਾ ਪਤਾ ਲੱਗਿਆ ਸੁਰਿੰਦਰ ਸਿੰਘ ਹੈ, ਵਾਸੀ ਕੰਧਵਾਲਾ ਅਮਰਕੋਟ ਦਾ। ਉਹਦੀ ਵੀਡੀਓ ਵੀ ਦੇਖੀ ਹੈ, ਉਹ ਸਟੇਟਮੈਂਟ ਦੇ ਰਿਹਾ। ਉਹਦੇ ਸੱਟਾਂ ਲੱਗੀਆਂ ਨੇ, ਜ਼ਖਮੀ ਹੋਇਆ ਸਿਵਲ ਹਸਪਤਾਲ ਵਿੱਚ, ਪਰ ਅਜੇ ਤੱਕ ਉਹਦੀ ਐਮਐਲਆਰ ਰਿਸੀਵ ਨਹੀਂ ਹੋਈ। ਜੋ ਉਹਦੇ ਐਲੀਗੇਸ਼ਨ ਹੈਗੇ ਆ, ਉਹਨਾਂ ਨੂੰ ਪ੍ਰੂਵ ਕਰਕੇ, ਉਹਨਾਂ ਦੇ ਅਕੋਰਡਿੰਗ ਇਨਵੈਸਟੀਗੇਸ਼ਨ ਕਰਕੇ, ਜੋ ਅਸਲੀ ਰੀਅਲ ਫੈਕਟਸ ਹੋਏ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੇਕਰ ਕੋਈ ਨਸ਼ਾ ਵੇਚਣ ਵਾਲਾ ਪ੍ਰੋਗਰੈਸ ਉਹਦੇ ਵਿੱਚ ਕੋਈ ਦਿਸਦੀ ਹੈ, ਆਉਂਦੀ ਹੈ, ਅਜੇ ਤੱਕ ਉਹਨੇ ਬਾਈ ਨੇਮ ਡਿਸਕਲੋਜ਼ ਨਹੀਂ ਕੀਤਾ, ਬਟ ਫਿਰ ਵੀ ਇਹਦੇ ਤੇ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਨਸ਼ਾ ਕਿਸੇ ਵੀ ਕੀਮਤ ਤੇ ਵਰਤੋਂ ਵਿੱਚ ਲਿਆਉਣ ਤੋਂ ਰੋਕਿਆ ਜਾਊਗਾ।